ਮਦੀਨਾ, ਮੱਕਾ, ਜੱਦਾ। ਮੱਕਾ ਤੇ ਹਰ ਇੱਕ ਸ਼ਹਿਰ ਨਾਲ ਜੋੜਦੇ ਨੇ। ਮੱਕੇ ਦੇ ਅਰਥ ਨੇ ਸਿਟੀ, ਮੱਕੇ ਦੇ ਅਰਥ ਨੇ ਸ਼ਹਿਰ। ਜਿੱਥੇ ਜ਼ਿਆਰਤ ਕਰਨ ਜਾਂਦੇ ਨੇ ਉਸ ਸ਼ਹਿਰ ਦਾ ਨਾਂ ਹੈ ਜੱਦਾ, ਮੱਕਾ ਜੱਦਾ। ਔਰ ਜੋ ਅਸਥਾਨ ਬਣਿਆ ਹੋਇਆ ਉਹਨੂੰ ਖਾਨਾ ਖੁਦਾ ਕਹਿੰਦੇ ਨੇ। ਉਹਦੇ ਚ ਗੁੰਬਦ ਨੁਮਾ ਜੋ ਅਸਥਾਨ ਬਣਿਆ ਜਿਹਦੀ ਜ਼ਿਆਰਤ ਕਰਨ ਜਾਂਦੇ ਨੇ, ਉੱਥੇ ਪੱਥਰ ਪਿਆ ਸੰਗ ਅਸਵਦ। ਉਹਨੂੰ ਬੋਸਾ ਦੇ ਕੇ ਆਉਂਦੇ ਨੇ, ਉਹਨੂੰ ਮੱਥਾ ਟੇਕ ਕੇ ਆਉਂਦੇ ਨੇ। ਭਾਵੇਂ ਲੱਖ ਆਖਣ ਅਸੀਂ ਪੱਥਰ ਦੇ ਪੁਜਾਰੀ ਨਹੀਂ, ਇੰਨੀ ਲੰਬੀ ਯਾਤਰਾ ਕਰਦੇ ਹੋ, ਅਰਬਾਂ ਖਰਬਾਂ ਰੁਪਏ ਹਰ ਸਾਲ ਖਰਚ ਆਉਂਦੇ ਨੇ, ਪਹੁੰਚਦੇ ਹੋ ਜ਼ਿਆਰਤ ਕਰਨਾ, ਸੰਗੇ ਅਸਵਦ ਤੇ ਪੱਥਰ ਸੰਗ ਪੱਥਰ ਨੂੰ ਕਹਿੰਦੇ ਨੇ। ਪਰਸ਼ੀਅਨ ਦੇ ਵਿੱਚ, ਅਰਬੀ ਦੇ ਵਿੱਚ ਪੱਥਰ ਨੂੰ ਸੰਗ ਕਹਿੰਦੇ ਨੇ, ਸੰਗੇ ਮਰਮਰ। ਮਰਮਰ ਕਹਿੰਦੇ ਨੇ ਕੋਮਲ ਨੂੰ, ਕੋਮਲ ਪੱਥਰ, ਕੋਮਲ ਸੰਗ, ਸੰਗੇ ਮਰਮਰ। ਕਈ ਸਾਡੇ ਵਿੱਚ ਉਰਦੂ ਫਾਰਸੀ ਦਾ ਬੋਧ ਨਾ ਹੋਣ ਤੇ ਸੰਖ ਮਰਮਰ ਕਹੀ ਜਾਣਗੇ। ਸੰਖ ਸ਼ਬਦ ਨਹੀਂ ਹੈ, ਸੰਗ। ਸੰਗ, ਸੰਗ ਦਾ ਮਤਲਬ ਪੱਥਰ। ਸੰਗੇ ਮਰਮਰ ਕੋਮਲ ਪੱਥਰ, ਸੁੰਦਰ ਪੱਥਰ। ਸੰਗੇ ਅਸਵਤ, ਪੱਥਰ ਅਸਵਤ, ਅਸਵਤ ਪੱਥਰ, ਉਹਦੀ ਜ਼ਿਆਰਤ ਕਰਨ ਲਈ ਜਾਂਦੇ ਨੇ। ਈਸਾਈ ਵੀ ਚਰਚ ਦੇ ਅੰਦਰ ਈਸਾ ਦੀ ਮੂਰਤੀ ਬਣਾ ਕੇ ਜੋ ਹੈ ਖੜੀ ਕੀਤੀ ਹੈ, ਮਰੀਅਮ ਮਰੀਅਮ ਦੀ ਮੂਰਤੀ। ਕਰੀਬਨ ਕਰੀਬਨ ਪਚਾਨਵੇਂ ਫੀਸਦੀ ਸਾਰੀ ਦੁਨੀਆ ਦੀ ਆਬਾਦੀ ਤੇ ਪੱਥਰ ਦੀ ਪੂਜਾ ਕਰਦੀ ਹੈ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕਿ ਪਚਾਨਵੇਂ ਫੀਸਦੀ ਆਬਾਦੀ ਨਾਦਾਨ ਹੈ, ਨਹੀਂ। ਸ਼ੁਰੂ ਸ਼ੁਰੂ ਦੇ ਜੇ ਪੱਥਰ ਦੀ ਪੂਜਾ ਹੋਈ ਮਹਿਜ਼ ਇਸ ਕਰਕੇ ਕਿ ਪੱਥਰ ਕੋਲ ਅਵਸਥਾ ਪਰਮਾਤਮਾ ਦੀ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਪਰਮਾਤਮਾ ਨਿਰਾਹਾਰੀ ਹੈ, ਉਹਨੂੰ ਭੁੱਖ ਪਿਆਸ ਨਹੀਂ ਲੱਗਦੀ, ਪੱਥਰ ਨੂੰ ਵੀ ਨਹੀਂ ਲੱਗਦੀ। ਪਰਮਾਤਮਾ ਦੁੱਖ ਸੁੱਖ ਤੋਂ ਨਿਆਰਾ ਹੈ, ਪੱਥਰ ਵੀ ਦੁੱਖ ਸੁੱਖ ਤੋਂ ਨਿਆਰਾ ਹੈ। ਪਰਮਾਤਮਾ ਨਿੰਦਾ ਉਸਤਤ ਤੋਂ ਨਿਆਰਾ ਹੈ, ਪੱਥਰ ਵੀ ਨਿੰਦਾ ਉਸਤਤ ਤੋਂ ਨਿਆਰਾ ਹੈ। ਪੱਥਰ ਕੋਲ ਅਵਸਥਾ ਪਰਮਾਤਮਾ ਦੀ ਹੈ, ਪੱਥਰ ਕੋਲ ਚੇਤਨਾ ਜਾਗਰਤੀ ਪਰਮਾਤਮਾ ਦੀ ਨਹੀਂ ਹੈ। ਪੱਥਰ ਨੇ ਪਰਮਾਤਮਾ ਹੋਣਾ ਹੈ, ਪੱਥਰ ਕੋਲ ਅਵਸਥਾ ਹੈ। ਹੁਣ ਪੱਥਰ ਸਹਿਜੇ ਸਹਿਜੇ ਜਾਗੇਗਾ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪ੍ਰਕਿਰਤੀ ਪੱਥਰ ਨੂੰ ਜਾਣਦੀ ਹੈ, ਪੱਥਰ ਨੂੰ ਮਿੱਟੀ ਬਣਾ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਕਰਦੀ ਹੈ। ਇਹ ਪ੍ਰਕਿਰਤੀ ਕੰਮ ਕਰਦੀ ਹੈ। ਬਨਸਪਤੀ ਦੋ ਤਿੰਨ ਫੀਸਦੀ ਜਾਗ ਗਈ ਹੈ, ਚੱਲੀ ਤੇ ਪੱਥਰ ਤੋਂ ਸੀ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਹੋਇਆ। ਕਿਉਂਕਿ ਥੋੜੀ ਜਿਹਾ ਬਨਸਪਤੀ ਜਾਗ ਗਈ ਹੈ ਤਾਂ ਪਿਆਸ ਵੀ ਲੱਗਦੀ, ਪਾਣੀ ਤੇ ਚਾਹੀਦਾ। ਜਲ ਬਿਨ ਸਾਗ ਕੁਮਲਾਵਤੀ ਉਪਜੇ ਨਾਹੀ ਧਾਮ। ਪੱਥਰ ਨੂੰ ਪਿਆਸ ਨਹੀਂ ਲੱਗਦੀ, ਬਨਸਪਤੀ ਨੂੰ ਲੱਗਦੀ ਹੈ, ਸਿਰਫ ਪਿਆਸ ਲੱਗਦੀ ਹੈ। ਮੁਰਝਾਂਦੀ ਹੈ, ਕੁਮਲਾਂਦੀ ਹੈ, ਸਰਦੀ ਗਰਮੀ ਨੂੰ ਵੀ ਮਹਿਸੂਸ ਕਰਦੀ ਹੈ। ਮੌਸਮ ਦਾ ਵੀ ਇਸ ਦੇ ਉੱਤੇ ਅਸਰ ਪੈਂਦਾ ਹੈ, ਕਿਉਂਕਿ ਜਾਗਰਤੀ ਹੈ। ਪੱਥਰ ਤੇ ਕੋਈ ਅਸਰ ਨਹੀਂ ਪੈਂਦਾ, ਭਾਵੇਂ ਠੰਡ ਹੈ ਤੇ ਭਾਵੇਂ ਗਰਮੀ ਹੈ।
ਭਾਵੇਂ ਸਰਦੀ ਹੈ, ਭਾਵੇਂ ਗਰਮੀ ਹੈ, ਭਾਵੇਂ ਮੌਸਮ ਕੈਸਾ ਹੈ, ਭਾਵੇਂ ਵਰਖਾ ਦੀ ਰੁੱਤ ਹੈ, ਲੇਕਿਨ ਬਨਸਪਤੀ ਤੇ ਪੈਂਦਾ ਹੈ, ਥੋੜੀ ਜਿਹੀਆਂ ਜਾਗ ਗਈ ਹੈ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਪਸ਼ੂ ਪਕਸ਼ੀਆਂ ਦੇ ਰੂਪ ਵਿੱਚ ਪ੍ਰਗਟ ਹੋਈ ਹੈ ਤੇ ਪਸ਼ੂ ਜ਼ਿਆਦਾ ਜਾਗ ਗਏ ਨੇ। ਪਿਆਸ ਤੇ ਲੱਗਦੀ ਹੈ, ਹੁਣ ਭੁੱਖ ਵੀ ਲੱਗਦੀ ਹੈ। ਨਿਰਾ ਪਾਣੀ ਪਿਲਾ ਕੇ ਗਊ ਨੂੰ ਤ੍ਰਿਪਤ ਨਹੀਂ ਕੀਤਾ ਜਾ ਸਕਦਾ, ਘਾਸ ਵੀ ਚਾਹੀਦੀ ਹੈ। ਨਿਰਾ ਪਾਣੀ ਪੀ ਕੇ ਸ਼ਹਿਰ ਸ਼ੇਰ ਜ਼ਿੰਦਾ ਨਹੀਂ ਰਹਿ ਸਕਦਾ, ਮਾਂਸ ਵੀ ਚਾਹੀਦਾ ਹੈ, ਕਿਉਂਕਿ ਪਿਆਸ ਦੇ ਨਾਲ ਨਾਲ ਭੁੱਖ ਵੀ ਲੱਗਦੀ ਹੈ, ਭੋਜਨ ਵੀ ਚਾਹੀਦਾ ਹੈ। ਦੁੱਖ ਸੁੱਖ ਵੀ ਮਹਿਸੂਸ ਕਰਦੇ ਨੇ ਥੋੜਾ ਜਿਹਾ, ਭਾਵੇਂ ਥੋੜੀ ਜਿਹਾ ਬਨਸਪਤੀ ਵੀ ਦੁੱਖ ਮਹਿਸੂਸ ਕਰਦੀ ਹੈ, ਪਰ ਬਹੁਤ ਥੋੜਾ। ਪਸ਼ੂ ਉਸ ਤੋਂ ਜ਼ਿਆਦਾ ਕਰਦੇ ਨੇ। ਤੇ ਪਸ਼ੂਆਂ ਦੇ ਚੋਂ ਵੀ ਕੁਝ ਪਸ਼ੂ ਐਸੇ ਨੇ ਜ਼ਰਾ ਜ਼ਿਆਦਾ ਜਾਗੇ ਹੋਏ ਨੇ, ਕੁਝ ਐਸੇ ਨੇ ਥੋੜੇ ਜਾਗੇ, ਦੁੱਖ ਸੁੱਖ ਘੱਟ ਮਹਿਸੂਸ ਕਰਦੇ ਨੇ। ਅਚੇਤ ਪਸ਼ੂ ਥੋੜੇ ਜਿਹਾ ਸੁਚੇਤ ਪਸ਼ੂ ਦਾ ਖਾਜਾ ਨੇ, ਆਹਾਰ ਹੈ। ਜਿਵੇਂ ਘਾਸ ਬਨਸਪਤੀ ਜੀਵਨ ਤੇ ਇਸ ਦੇ ਵਿੱਚ ਵੀ ਹੈ, ਪਰ ਇਹ ਜੰਗਲੀ ਜਾਨਵਰਾਂ ਦਾ ਆਹਾਰ ਹੈ। ਘਾਸ ਅਚੇਤ ਹੈ, ਹਿਰਨ ਨੀਲ ਗਾਏ ਥੋੜੇ ਜਿਹਾ ਸੁਚੇਤ ਨੇ, ਅਚੇਤ ਸੁਚੇਤ ਦਾ ਆਹਾਰ ਹੈ। ਫਿਰ ਹਿਰਨ ਸ਼ੇਰ ਦਾ ਆਹਾਰ ਨੇ, ਉਹ ਇਹਨਾਂ ਨੂੰ ਮਾਰ ਕੇ ਖਾਂਦਾ ਹੈ। ਸ਼ੇਰ ਜ਼ਿਆਦਾ ਜਾਗਿਆ ਹੈ, ਹਿਰਨ ਇਤਨੇ ਜਾਗੇ ਹੋਏ ਨਹੀਂ, ਭੋਲਾ ਜਾਨਵਰ ਹੈ, ਅਚੇਤ ਹੈ। ਅਚੇਤ ਸੁਚੇਤ ਦਾ ਆਹਾਰ ਹੈ। ਪ੍ਰਕਿਰਤੀ ਚ ਨਿਗਾਹ ਮਾਰੋਗੇ ਨਾ, ਇਸੇ ਨੂੰ ਗੁਰੂ ਨਾਨਕ ਨੇ ਇਸ਼ਾਰਤਨ ਕਹਿ ਦਿੱਤਾ, ਜੀਆਂ ਕਾ ਆਹਾਰ ਜੀ ਖਾਣਾ ਹੈ। ਜਿਸ ਵਿੱਚ ਜੀਵ ਨਹੀਂ ਉਹ ਖਾਣਾ ਨਹੀਂ ਬਣ ਸਕਦਾ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ, ਜੀਵ ਤੋਂ ਬਿਨਾ ਕੁਝ ਵੀ ਨਹੀਂ ਹੈ। ਜੀਵ ਸਭ ਦੇ ਵਿੱਚ ਹੈ, ਜੀਵ ਨਹੀਂ ਤਾਂ ਉਸ ਦੇ ਲੈਣ ਨਾਲ ਜੀਵਨ ਵੀ ਨਹੀਂ ਮਿਲ ਸਕਦਾ। ਘਾਸ ਦੇ ਜੀਵਨ ਹੈ, ਬਨਸਪਤੀ ਦੇ ਜੀਵਨ ਹੈ, ਦਾਣਿਆਂ ਦੇ ਜੀਵਨ ਹੈ, ਪਾਣੀ ਦੇ ਜੀਵਨ ਹੈ। ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਭ ਕੋਈ। ਪਸ਼ੂ ਨੂੰ ਭੁੱਖ ਪਿਆਸ ਲੱਗਦੀ ਹੈ, ਪਸ਼ੂ ਕੋਲ ਆਵਾਜ਼ ਵੀ ਆ ਗਈ, ਬਨਸਪਤੀ ਕੋਲ ਆਵਾਜ਼ ਨਹੀਂ ਹੈ। ਆਵਾਜ਼ ਵੀ ਆ ਗਈ, ਲੇਕਿਨ ਆਵਾਜ਼ ਹੈ, ਅਲਫਾਜ਼ ਨਹੀਂ ਹੈ। ਧੁਨ ਤੇ ਆ ਗਈ, ਅੱਖਰ ਨਹੀਂ ਆਏ। ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪ੍ਰਕਿਰਤੀ ਪਸ਼ੂਆਂ ਨੂੰ ਜਿਸ ਸ਼ਕਲ ਵਿੱਚ ਪ੍ਰਗਟ ਕਰਦੀ ਹੈ, ਉਹਨੂੰ ਮਨੁੱਖ ਕਹਿੰਦੇ ਨੇ। ਇਹ ਲੰਬੀ ਯਾਤਰਾ ਹੈ। ਮਨੁੱਖ ਨੂੰ ਭੁੱਖ ਪਿਆਸ ਤੇ ਲੱਗਦੀ ਹੈ, ਦੁੱਖ ਸੁੱਖ ਤੇ ਮਹਿਸੂਸ ਜ਼ਿਆਦਾ ਕਰਦਾ ਹੈ, ਪਰ ਇਹਦੇ ਕੋਲ ਮਨ ਵੀ ਹੈ। ਇਹਦੀਆਂ ਤਨ ਦੀਆਂ ਲੋੜਾਂ ਨੇ ਤੇ ਮਨ ਦੀਆਂ ਖਾਹਿਸ਼ਾਂ ਨੇ। ਇਹ ਤਨ ਕਰਕੇ ਵੀ ਦੁਖੀ ਹੁੰਦਾ ਹੈ, ਮਨ ਕਰਕੇ ਵੀ ਦੁਖੀ ਹੁੰਦਾ ਹੈ। ਤਨ ਦੇ ਦੁੱਖ ਨੂੰ ਰੋਗ ਕਹਿ ਦਿੰਦੇ ਨੇ, ਮਨ ਦੇ ਦੁੱਖ ਨੂੰ ਸੋਗ ਕਹਿੰਦੇ ਨੇ। ਸੋਗੀ ਪਸ਼ੂ ਨਹੀਂ ਹੁੰਦੇ, ਪਸ਼ੂ ਕਦੀ ਬੋਰ ਵੀ ਨਹੀਂ ਹੁੰਦੇ, ਸੋਗੀ ਵੀ ਨਹੀਂ ਹੁੰਦੇ, ਪਸ਼ੂ ਕਦੀ ਪਾਗਲ ਵੀ ਨਹੀਂ ਹੁੰਦੇ। ਹਾਂ, ਉਹ ਪਸ਼ੂ ਜ਼ਰੂਰ ਪਾਗਲ ਹੋ ਜਾਂਦੇ ਨੇ ਜਿਨ੍ਹਾਂ ਵਿਚਾਰਿਆਂ ਨੂੰ ਮਨੁੱਖਾਂ ਦੇ ਨਾਲ ਰਹਿਣਾ ਪੈ ਜਾਂਦਾ ਹੈ। ਨਹੀਂ ਤੇ ਉਂਝ ਪਸ਼ੂ ਪਾਗਲ ਨਹੀਂ ਹੁੰਦੇ। ਇਹ ਵੀ ਮੈਂ ਅਰਜ਼ ਕਰਦੇ।
ਮਨੁੱਖ ਕੋਲ ਆਵਾਜ਼ ਆ ਗਈ, ਅਲਫਾਜ਼ ਵੀ ਆ ਗਏ। ਮਨੁੱਖ ਦਾ ਸਾਰਾ ਜਿਹੜਾ ਵਿਕਾਸ ਹੋਇਆ ਹੈ, ਇਤਨਾ ਅੱਗੇ ਲੰਘ ਗਿਆ ਇਹ ਅੱਖਰਾਂ ਦੇ ਆਸਰੇ ਤੇ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਮਨੁੱਖ ਦੇ ਕੋਲ ਆਵਾਜ਼ ਹੋਵੇ ਤੇ ਅੱਖਰ ਇਹਦੇ ਕੋਲ ਖੋਹ ਲਈਏ, ਇਹ ਉੱਥੇ ਚਲਾ ਜਾਏਗਾ ਜਿੱਥੇ ਪਸ਼ੂ ਨੇ, ਸਾਰਾ ਵਿਕਾਸ ਰੁਕ ਜਾਏਗਾ। ਗੁੰਗਾ ਬੰਦਾ ਦੁਕਾਨ ਚਲਾ ਸਕਦਾ ਹੈ, ਗੁੰਗਾ ਪ੍ਰੋਫੈਸਰ ਪੜ੍ਹਾ ਸਕਦਾ ਹੈ, ਤੇ ਗੁੰਗਾ ਵਿਦਿਆਰਥੀ ਪੜ੍ਹ ਲਏਗਾ। ਗੁੰਗੇ ਦਾ ਤੇ ਸਾਰਾ ਵਿਕਾਸ ਰੁਕ ਜਾਂਦਾ ਹੈ। ਮਨੁੱਖ ਨੇ ਜਿਹੜਾ ਇਤਨਾ ਵਿਕਾਸ ਕੀਤਾ ਹੈ, ਬੋਲ ਕੇ ਕੀਤਾ ਹੈ, ਅੱਖਰਾਂ ਤੇ ਅਸਵਾਰ ਹੋ ਕੇ ਕੀਤਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤੇ ਦੂਸਰਾ ਇਹ ਨੁਕਤਾ ਵੀ ਮੈਂ ਬਿਆਨ ਕਰਦੇ ਹਾਂ, ਕਿਸੇ ਨੂੰ ਵੇਖ ਕੇ ਕੁਝ ਵੀ ਨਹੀਂ ਪਤਾ ਚੱਲਦਾ ਇਹ ਬੰਦਾ ਕੀ ਹੈ, ਰਜੋ ਗੁਣੀ ਹੈ, ਤਮੋ ਗੁਣੀ ਹੈ, ਸਤੋ ਗੁਣੀ ਹੈ, ਕੁਝ ਵੀ ਨਹੀਂ ਪਤਾ ਚੱਲਦਾ। ਵੇਖ ਕੇ ਤੇ ਇਤਨਾ ਪਤਾ ਚੱਲਦਾ ਹੈ ਬੁੱਢਾ ਹੈ, ਬੱਚਾ ਹੈ ਕਿ ਜਵਾਨ ਹੈ। ਵੇਖ ਕੇ ਤੇ ਇਤਨਾ ਪਤਾ ਚੱਲਦਾ ਹੈ ਇਸਤਰੀ ਹੈ ਕਿ ਪੁਰਸ਼ ਹੈ। ਪਰ ਇਹ ਮੂਰਖ ਹੈ, ਸਿਆਣਾ ਹੈ, ਤਮੋ ਗੁਣੀ ਹੈ, ਰਜੋ ਗੁਣੀ ਹੈ, ਧਾਰਮਿਕ ਹੈ, ਅਧਾਰਮਿਕ ਹੈ, ਇਹ ਵੇਖਦਿਆਂ ਨਹੀਂ ਪਤਾ ਚੱਲਦਾ। ਇਹ ਤੇ ਉਹ ਬੋਲੇ ਪੰਜ ਦਸ ਦਿਨ ਉਹਦੀ ਗੁਫ਼ਤਗੂ ਸੁਣੀਏ ਤੇ ਪਤਾ ਚੱਲਦਾ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਤਾਂ ਮਰਦ ਸੁਖਨ ਨਾ ਗੁਫਤਾ ਬਾਸ਼ਦ, ਐਬ ਹੁਨਰ ਨਿਹੁਫਤਾ ਬਾਸ਼ਦ। ਜਿਤਨੇ ਚਿਰ ਤੱਕ ਮਨੁੱਖ ਬੋਲੇ ਨਾ, ਉਹਦੇ ਗੁਣ ਤੇ ਔਗਣਾਂ ਦਾ ਨਹੀਂ ਪਤਾ ਚੱਲਦਾ, ਉਹਦੀ ਮੂਰਖਤਾ ਤੇ ਸਿਆਣਪ ਦਾ ਨਹੀਂ ਪਤਾ ਚੱਲਦਾ, ਉਹਦੇ ਕ੍ਰੋਧ ਤੇ ਸ਼ਾਂਤਮਈ ਦਾ ਨਹੀਂ ਪਤਾ ਚੱਲਦਾ, ਉਹਦੇ ਜਲਦਬਾਜ਼ ਤੇ ਧੀਰਜਮਾਨ ਹੋਣ ਦਾ ਪਤਾ ਨਹੀਂ ਚੱਲਦਾ। ਇਹਦੇ ਬੋਲ ਚਾਲ ਤੋਂ ਪਤਾ ਚੱਲਦਾ ਹੈ, ਉਹਦੀ ਗੁਫ਼ਤਗੂ ਤੋਂ ਪਤਾ ਚੱਲਦਾ ਹੈ ਇਹ ਰਜੋਗੁਣੀ ਹੈ, ਤਮੋਗੁਣੀ ਹੈ, ਸਤੋਗੁਣੀ ਹੈ, ਸੰਸਾਰੀ ਹੈ ਕਿ ਭਗਤ ਹੈ। ਇਹ ਬੋਲ ਸਭ ਕੁਝ ਦੱਸਦੇ ਨੇ। ਮਨੁੱਖ ਨੱਬੇ ਫੀਸਦੀ ਆਪਣੇ ਬੋਲਾਂ ਦੇ ਰਾਹੀਂ ਪ੍ਰਗਟ ਹੁੰਦਾ ਹੈ ਤੇ ਸਿਰਫ ਪ੍ਰਗਟ ਹੀ ਨਹੀਂ ਹੁੰਦਾ, ਸਾਰਾ ਵਿਕਾਸ ਵੀ ਬੋਲਾਂ ਤੇ ਖੜਾ ਹੈ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਹੁਣ ਮੈਂ ਅਰਜ਼ ਕਰਾਂ, ਜਿਨ੍ਹਾਂ ਨੂੰ ਅਸੀਂ ਦਾਰਸ਼ਨਿਕ, ਚਿੰਤਕ, ਫਿਲਾਸਫਰ ਕਹਿੰਦੇ ਹਾਂ, ਉਹ ਵੀ ਬਾਰਾਂ, ਤੇਰਾਂ, ਚੌਦਾਂ, ਵੱਧ ਤੋਂ ਵੱਧ ਪੰਦਰਾਂ ਫੀਸਦੀ ਤੋਂ ਜ਼ਿਆਦਾ ਨਹੀਂ ਜਾਗੇ, ਬਾਕੀ ਸੁੱਤੇ ਪਏ ਨੇ। ਜਾਗਤ ਸੋਇਆ ਜਨਮ ਗਵਾਇਆ। ਤੇ ਹੁਣ ਮੈਂ ਇਹਦਾ ਖੁਲਾਸਾ ਤੇ ਸਵੇਰੇ ਕਰਾਂਗਾ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਜਗਾਉਣ ਵਾਸਤੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਸੁੱਤੀ ਚੇਤਨਾ ਨੂੰ ਜਗਾਉਣਾ ਹੈ, ਸੁੱਤੇ ਮਨ ਨੂੰ ਜਗਾਉਣਾ ਹੈ। ਜਿਤਨਾ ਮਨ ਜਾਗਦਾ ਜਾਏਗਾ, ਇਹਦਾ ਗਿਆਨ ਵੱਧਦਾ ਜਾਏਗਾ, ਇਹਦਾ ਬੋਧ ਵੱਧਦਾ ਜਾਏਗਾ, ਇਹਦੀ ਸਮਝ ਵੱਧਦੀ ਜਾਏਗੀ। ਤੇ ਕੀਮਤ ਸਮਝ ਦੇ ਨਾਲ ਆਉਂਦੀ ਹੈ, ਉਂਝ ਨਹੀਂ ਹੈ। ਮੈਂ ਅਕਸਰ ਬਿਆਨ ਕਰਦਾ ਹੁੰਦਾ, ਜੋ ਮੇਰੀ ਸਮਝ ਦੇ ਚ ਨਹੀਂ ਹੈ, ਨਹੀਂ ਹੈ, ਨਹੀਂ ਹੈ। ਹੋਵੇਗਾ ਪਰਮਾਤਮਾ ਜ਼ਰਰੇ ਜ਼ਰਰੇ ਚ ਹੋਵੇਗਾ, ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ। ਇਹਦੇ ਉੱਤੇ ਜਿਹੜਾ ਮੈਂ ਉਦਾਹਰਣ ਦਿੰਦਾ ਹੁੰਦਾ, ਉਹ ਅਰਜ਼ ਕਰਕੇ ਮੈਂ ਸਮਾਪਤੀ ਕਰ ਰਿਹਾ ਹਾਂ ਇਸ ਵਕਤ। ਨਾਨਕੇ ਦਾਦਕੇ ਸਹੁਰੇ ਪਸ਼ੂਆਂ ਦੇ ਵੀ ਆਉਂਦੇ ਨੇ, ਮਾਂ ਭੈਣ ਪਸ਼ੂਆਂ ਦੀ ਵੀ ਆਉਂਦੀ ਹੈ, ਮਾਮੀ, ਚਾਚੀ, ਤਾਈ, ਸੱਸ ਪਸ਼ੂਆਂ ਦੀ ਵੀ ਆਉਂਦੀ ਹੈ।
ਪਰਿਵਾਰ ਦੇ ਹੁੰਦਿਆਂ ਹੋਇਆਂ ਪਸ਼ੂ ਪਰਿਵਾਰ ਤੋਂ ਬਿਨਾਂ ਜੀਵਦਾ ਹੈ। ਕਿਉਂ? ਸਮਝ ਨਹੀਂ, ਸਮਝ ਨਹੀਂ। ਉਹਦੀ ਜ਼ਿੰਦਗੀ ਤੋਂ ਪਤਾ ਚੱਲਦਾ ਹੈ ਇਹਨੂੰ ਮਾਮੀਆਂ ਦੀ ਸਮਝ ਨਹੀਂ, ਚਾਚੀ ਦੀ ਸਮਝ ਨਹੀਂ, ਮਾਂ ਦੀ ਸਮਝ ਨਹੀਂ, ਭੈਣ ਦੀ ਸਮਝ ਨਹੀਂ ਹੈ, ਦਾਦੀ ਦੀ ਸਮਝ ਨਹੀਂ ਹੈ, ਨਾਨੀ ਦੀ ਸਮਝ ਨਹੀਂ ਹੈ, ਸੱਸ ਦੀ ਸਮਝ ਨਹੀਂ ਹੈ। ਨਹੀਂ, ਉਹਦੀ ਜ਼ਿੰਦਗੀ ਤੋਂ ਪਤਾ ਚੱਲਦਾ ਹੈ, ਉਹਦੇ ਵਿਵਹਾਰ ਤੋਂ ਪਤਾ ਚੱਲਦਾ ਹੈ। ਪਰਿਵਾਰ ਦੇ ਹੁੰਦਿਆਂ ਹੋਇਆਂ ਪਸ਼ੂ ਪਰਿਵਾਰ ਤੋਂ ਬਿਨਾਂ ਜੀਵਦਾ ਹੈ। ਕਿਉਂ? ਸਮਝ ਨਹੀਂ ਹੈ। ਨਿਰੰਕਾਰ ਦੇ ਹੁੰਦਿਆਂ ਹੋਇਆਂ ਮਨੁੱਖ ਨਿਰੰਕਾਰ ਤੋਂ ਬਿਨਾਂ ਜੀਵਦਾ ਹੈ। ਕਿਉਂ? ਸਮਝ ਨਹੀਂ ਹੈ, ਸਮਝ ਨਹੀਂ। ਤੇ ਮਨੁੱਖ ਦੀ ਜ਼ਿੰਦਗੀ ਦੱਸਦੀ ਪਈ ਹੈ ਇਹ ਨਿਰੰਕਾਰ ਦੇ ਹੁੰਦਿਆਂ ਹੋਇਆਂ ਨਿਰੰਕਾਰ ਤੋਂ ਬਿਨਾਂ ਜੀ ਰਿਹਾ। ਨਿਰੰਕਾਰ ਮਹਾ ਆਨੰਦ ਹੈ ਤੇ ਦੁੱਖ ਦੇ ਚ ਜੀ ਰਿਹਾ। ਨਿਰੰਕਾਰ ਤੇ ਮਹਾ ਰਸ ਹੈ ਤੇ ਬੇਰਸੀ ਦੇ ਜੀ ਰਿਹਾ। ਨਿਰੰਕਾਰ ਤੇ ਮਹਾ ਚਾਨਣ ਹੈ ਤੇ ਅੰਧੇਰੇ ਦੇ ਜੀ ਰਿਹਾ। ਨਿਰੰਕਾਰ ਤੇ ਨਿਰਭੈ ਹੈ ਤੇ ਬੜਾ ਡਰਿਆ ਡਰਿਆ ਜੀ ਰਿਹਾ, ਭੈਭੀਤ ਹੋ ਕੇ ਜੀ ਰਿਹਾ। ਨਿਰੰਕਾਰ ਤੇ ਨਿਰਵੈਰ ਹੈ ਤੇ ਵਿਤਕਰਿਆਂ ਦੇ ਤੇ ਵੈਰ ਵਿਰੋਧ ਦੇ ਜੀ ਰਿਹਾ। ਨਿਰੰਕਾਰ ਤੇ ਪ੍ਰੇਮ ਦੀ ਮੂਰਤੀ ਹੈ ਤੇ ਨਫ਼ਰਤ ਤੇ ਘਿਰਣਾ ਦੇ ਜੀ ਰਿਹਾ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਨਾਨਕੇ, ਦਾਦਕੇ, ਸਹੁਰੇ ਪਸ਼ੂਆਂ ਦੇ ਵੀ ਹੁੰਦੇ ਨੇ। ਪਰਿਵਾਰ ਦੇ ਹੁੰਦਿਆਂ ਹੋਇਆਂ ਪਸ਼ੂ ਪਰਿਵਾਰ ਤੋਂ ਬਿਨਾਂ ਜੀਵਦਾ ਹੈ। ਕਿਉਂ? ਸਮਝ ਨਹੀਂ, ਸਮਝ ਨਹੀਂ। ਉਹਦੀ ਜ਼ਿੰਦਗੀ ਦੱਸਦੀ ਪਈ ਇਹਨੂੰ ਸਮਝ ਨਹੀਂ ਹੈ। ਨਿਰੰਕਾਰ ਦੇ ਹੁੰਦਿਆਂ ਹੋਇਆਂ ਮਨੁੱਖ ਨਿਰੰਕਾਰ ਤੋਂ ਬਿਨਾਂ ਜੀਵਦਾ ਹੈ। ਇਹਦੀ ਜ਼ਿੰਦਗੀ ਦੱਸਦੀ ਪਈ ਹੈ, ਇਹਦੇ ਜੀਵਨ ਤੋਂ ਪਤਾ ਚੱਲਦਾ ਹੈ ਕਿ ਨਿਰੰਕਾਰ ਤੋਂ ਬਿਨਾਂ ਜੀ ਰਿਹਾ ਹੈ। ਮੈਂ ਫਿਰ ਅਰਜ਼ ਕਰਾਂ, ਕੀ ਹੋਇਆ ਪਾਠ ਕਰਦਾ, ਕੀ ਹੋਇਆ ਕਥਾ ਕਰਦਾ, ਕੀ ਹੋਇਆ ਕੀਰਤਨ ਕਰਦਾ, ਕੀ ਹੋਇਆ ਦਾਨ ਪੁੰਨ ਕਰਦਾ? ਨਿਰੰਕਾਰ ਮਹਾ ਆਨੰਦ ਹੈ ਤੇ ਦੁੱਖ ਦੇ ਜੀ ਰਿਹਾ। ਨਿਰੰਕਾਰ ਮਹਾ ਰਸ ਹੈ, ਬੇਰਸੀ ਦੇ ਜੀ ਰਿਹਾ। ਨਿਰੰਕਾਰ ਮਹਾ ਚਾਨਣ ਹੈ ਤੇ ਅੰਧੇਰੇ ਜੀ ਰਿਹਾ। ਨਿਰੰਕਾਰ ਤੇ ਨਿਰਵੈਰ ਹੈ ਤੇ ਵਿਤਕਰਿਆਂ ਦੇ ਜੀ ਰਿਹਾ, ਵੈਰ ਵਿਰੋਧ ਦੇ ਜੀ ਰਿਹਾ। ਪਰਿਵਾਰ ਦੇ ਹੁੰਦਿਆਂ ਹੋਇਆਂ ਪਸ਼ੂ ਪਰਿਵਾਰ ਤੋਂ ਬਿਨਾਂ ਜੀਵਦਾ, ਕਿਉਂ? ਸਮਝ ਨਹੀਂ ਹੈ। ਨਿਰੰਕਾਰ ਦੇ ਹੁੰਦਿਆਂ ਹੋਇਆਂ ਮਨੁੱਖ ਨਿਰੰਕਾਰ ਤੋਂ ਬਿਨਾਂ ਜੀਵਦਾ ਹੈ, ਕਿਉਂ? ਸਮਝ ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਹੋਵੇਗਾ ਬਥੇਰਾ ਕੁਝ ਬ੍ਰਹਿਮੰਡ ਦੇ ਵਿੱਚ, ਜਿਤਨੀ ਮੇਰੀ ਸਮਝ ਹੈ ਉਤਨਾ ਤੇ ਹੈ, ਬਾਕੀ ਨਹੀਂ ਹੈ, ਬਾਕੀ ਨਹੀਂ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਥੱਕ ਹਾਰ ਕੇ ਗੁਰੂ ਤੇਰੀ ਸ਼ਰਨ ਆਇਆ, ਤੂੰ ਉਹ ਸਾਨੂੰ ਬੁੱਧ ਦੇ, ਉਹ ਸਮਝ ਦੇ ਜਿਹੜੀ ਤੈਨੂੰ ਸਮਝ ਸਕਦੀ ਹੈ, ਜਿਹੜੀ ਤੈਨੂੰ ਸਮਝ ਸਕਦੀ ਹੈ। ਇਸ ਦਾ ਖੁਲਾਸਾ ਮੈਂ ਕੱਲ ਸਵੇਰੇ ਵੀ ਕਥਾ ਤੁਹਾਡੇ ਸਾਹਮਣੇ ਕਰਾਂਗਾ। ਜਿਵੇਂ ਤੁਹਾਨੂੰ ਦੱਸ ਰਹੇ ਸਨ, ਮੇਰੀ ਸਿਹਤ ਇਹ ਜੋ ਕੁਝ ਮੈਂ ਬੋਲ ਰਿਹਾ ਗੁਰੂ ਨੇ ਬੁਲਾ ਲਿਆ ਤੇ ਸਤਿਗੁਰੂ ਨੇ ਹਿੰਮਤ ਦੇ ਦਿੱਤੀ। ਸਵੇਰੇ ਦੀ ਖਾਂਸੀ ਨੇ ਤੰਗ ਕੀਤਾ ਤੇ ਅੱਠ ਦਸ ਦਿਨ ਤੋਂ ਲਗਾਤਾਰ ਬੁਖਾਰ ਨੇ ਖੇੜਾ ਨਹੀਂ ਛੱਡਿਆ।
ਦੋ ਦਿਨਾਂ ਬਾਅਦ ਸ਼ਹਿਰ ਬਦਲ ਜਾਂਦਾ ਸੀ, ਡਾਕਟਰ ਬਦਲ ਜਾਂਦਾ ਸੀ, ਦਵਾਈ ਦੇ ਦਿੰਦੇ ਸਨ, ਬੁਖਾਰ ਲਹਿ ਜਾਂਦਾ ਸੀ। ਜਿਉਂ ਅਗਲੇ ਸ਼ਹਿਰ ਪਹੁੰਚਦਾ ਸੀ ਫਿਰ ਬੁਖਾਰ ਚੜ੍ਹ ਜਾਂਦਾ। ਬੁਖਾਰ ਦੀ ਹਾਲਤ ਵਿੱਚ ਮੈਂ ਰਾਤ ਦਿੱਲੀ ਪਹੁੰਚਿਆ, ਬੁਖਾਰ ਦੀ ਹਾਲਤ ਵਿੱਚ ਸਵੇਰੇ ਸਫ਼ਰ ਕੀਤਾ, ਦਵਾਈ ਰਸਤੇ 'ਚ ਲੈਂਦੇ ਆ ਇੱਥੇ ਤੱਕ ਮੇਰਾ ਕੋਈ ਸਰੀਰ ਥੋੜ੍ਹਾ ਜਿਹਾ ਠੀਕ ਹੋ ਗਿਆ। ਅਸੀਸ ਬਖਸ਼ਣੀ, ਕੱਲ੍ਹ ਸਵੇਰੇ ਦੀ ਹਾਜ਼ਰੀ ਭਰਨੀ ਹੈ, ਕੱਲ੍ਹ ਸ਼ਾਮ ਦੀ ਤੇ ਪਰਸੋਂ ਸਵੇਰੇ ਦੀ ਹਾਜ਼ਰੀ ਭਰ ਕੇ ਦਾਸ ਨੇ ਵਾਪਸ ਚਲੇ ਜਾਣਾ ਹੈ। ਦਸ ਦਿਨ ਦੀ ਹਾਜ਼ਰੀ ਦਾਸ ਨੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਪੁਰਬ ਦੇ ਸੰਬੰਧ ਵਿੱਚ ਹਾਜ਼ਰੀ ਭਰਨੀ ਹੈ, ਉੱਥੇ ਅਸੀਸਾਂ ਬਖਸ਼ਣੀਆਂ। ਇਹ ਜੋ ਨੁਕਤਾ ਤੁਹਾਡੇ ਸਾਹਮਣੇ ਰੱਖਿਆ ਹੈ, ਜਾਗਤ ਸੋਇਆ ਜਨਮ ਗਵਾਇਆ। ਸਾਡੀ ਚੇਤਨਾ ਬਹੁਤ ਸਾਰੀ ਸੁੱਤੀ ਪਈ ਹੈ। ਜੋ ਟੋਟਲੀ ਸੁੱਤਾ ਹੋਇਆ ਹੈ ਉਹ ਪੱਥਰ ਹੈ, ਜੋ ਟੋਟਲੀ ਜਾਗਿਆ ਹੋਇਆ ਹੈ ਪੂਰਨ ਪੁਰਖ ਹੈ ਤੇ ਸੰਤ ਹੈ, ਭਗਤ ਹੈ। ਸੰਤ ਵੀ ਪੂਜਨੀਕ ਹੈ, ਪੱਥਰ ਵੀ ਪੂਜਨੀਕ ਹੈ। ਸੰਤ ਕੋਲ ਅਵਸਥਾ ਪਰਮਾਤਮਾ ਦੀ ਹੈ, ਪੱਥਰ ਕੋਲ ਅਵਸਥਾ ਪਰਮਾਤਮਾ ਦੀ ਹੈ। ਪਰ ਪੱਥਰ ਕੋਲ ਅਵਸਥਾ ਤੇ ਹੈ, ਸਮਝ ਨਹੀਂ। ਸੰਤ ਕੋਲ ਸਮਝ ਵੀ ਹੈ ਤੇ ਅਵਸਥਾ ਵੀ ਹੈ।
ਬੋਲੇ ਸੋ ਨਿਹਾਲ।
ਪੱਥਰ ਦਾ ਭਵਿਸ਼ ਹੈ ਸੰਤ ਹੋਣਾ, ਬਨਸਪਤੀ ਦਾ ਭਵਿਸ਼ ਹੈ ਸੰਤ ਹੋਣਾ, ਪਸ਼ੂਆਂ ਦਾ ਭਵਿਸ਼ ਹੈ ਸੰਤ ਹੋਣਾ। ਮਨੁੱਖ ਦਾ ਕੋਈ ਭਵਿਸ਼ ਨਹੀਂ, ਮਨੁੱਖ ਦਾ ਭਵਿਸ਼ ਹੈ ਸੰਤ ਹੋਣਾ, ਇਸ ਤੋਂ ਇਲਾਵਾ ਹੋਰ ਕੋਈ ਭਵਿਸ਼ ਨਹੀਂ। ਨਿਕੰਮੇ ਜੋਤਸ਼ੀਆਂ ਦੇ ਚੱਕਰ 'ਚ ਨਹੀਂ ਪੈਣ ਦੀ ਲੋੜ। ਜੋ ਕੁਝ ਵੀ ਅੱਜ ਤੱਕ ਸਾਨੂੰ ਮਿਲਿਆ ਇਹ ਸਭ ਰਸਤੇ ਦੇ ਪੜਾਅ ਨੇ। ਜਿੰਨੇ ਚਿਰ ਤੱਕ ਪਰਮਾਤਮਾ ਨਹੀਂ ਮਿਲਿਆ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਇਹ ਵੀ ਮੈਂ ਅਰਜ਼ ਕਰਾਂ, ਇਹ ਸਾਰਾ ਖੁਲਾਸਾ ਸਵੇਰੇ ਤੁਹਾਡੇ ਸਾਹਮਣੇ ਕਰਾਂਗੇ। ਜਿਹੜਾ ਸਮਾਂ ਹੈ ਆਪ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ। ਨਾਲ ਜਿਵੇਂ ਜਥੇ ਚੱਲਦੇ ਨੇ ਉਹ ਵੀ ਆਏ ਹੋਏ ਨੇ ਤੇ ਗੁਣੀ ਜਨ ਵੀ ਨੇ। ਗਿਆਨੀ ਰਣਜੀਤ ਸਿੰਘ ਜੀ ਗੌਹਰ ਨੇ, ਬੀਬੀ ਮਨਜੀਤ ਕੌਰ ਹੈ ਔਰ ਗਿਆਨੀ ਬਲਵਿੰਦਰ ਸਿੰਘ ਜੀ ਨੇ। ਇਹ ਤੋਂ ਸਾਡੇ ਸਾਹਮਣੇ ਦਸ ਦਸ ਮਿੰਟ ਹਾਜ਼ਰੀਆਂ ਭਰਨਗੇ ਔਰ ਇਸੇ ਤਰੀਕੇ ਨਾਲ ਜਥਿਆਂ ਨੇ ਹਰ ਜਸ ਆਪ ਨੂੰ ਸਰਵਣ ਕਰਾਉਣਾ ਹੈ। ਵੰਡਣ ਵਾਲੇ ਬਥੇਰੇ ਆਏ ਨੇ, ਤੁਸੀਂ ਛਕਣ ਵਾਲੇ ਜੋ ਹੈ ਬਣ ਜਾਓ, ਸਮਾਂ ਤੁਸੀਂ ਕੱਢੋ, ਬਾਕੀ ਸਾਰੀਆਂ ਵਿੱਚ।